ਬੋਰਡ ਲਾਉਂਦਾ ਰਿਹਾ, ਪੋਸਟਰ ਲਾਉਂਦਾ ਰਿਹਾ।
ਉਸ ਤੋਂ ਬਿਨਾਂ ਜੇ ਸੋਚੀਏ, ਤੁਸੀਂ ਇਸ ਸੰਘਰਸ਼ ਨੂੰ ਸਿਖਰ ਤੇ ਨਹੀਂ ਲਾ ਸਕਦੇ। ਇੱਕ ਇਸ ਗੱਲ ਦੇ ਨਾਲ ਹੀ ਮੈਂ ਤੁਹਾਨੂੰ ਹੋਰ ਵੀ ਕਹਿਣਾ ਚਾਹੁੰਦਾ, ਜਿੱਦਾਂ ਆਪਾਂ ਕੋਈ ਵੀ ਬੰਦਾ ਇਸ ਗੁਰੂ ਘਰ ਦਾ ਬਾਹਰ ਜਾ ਕੇ ਜਾਂਦਾ ਨਾ, ਹਰ ਬੰਦੇ ਦਾ ਸਿਰ ਝੁਕਦਾ ਵੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਆਇਆ ਹੈ। ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਸ਼੍ਰੀਮਤੀ ਸੋਨੀਆ ਗਾਂਧੀ ਜਿੰਦਾਬਾਦ! ਸ਼੍ਰੀਮਤੀ ਮੱਲਿਕਾਰਜੁਨ ਖੜਗੇ ਜੀ ਜਿੰਦਾਬਾਦ! ਰਾਹੁਲ ਗਾਂਧੀ ਜੀ ਜਿੰਦਾਬਾਦ! ਰਾਜਾ ਵੜਿੰਗ ਜੀ ਜਿੰਦਾਬਾਦ!
ਕਿਉਂਕਿ ਸਾਡੇ ਇਹ ਸਾਰੇ ਫੁੱਲ ਨੇ ਕਾਂਗਰਸ ਪਾਰਟੀ ਦੇ, ਜਿਹੜੇ ਖੁਸ਼ਬੂ ਵੰਡਦੇ ਆ ਰਹੇ ਨੇ ਔਰ ਅਗਾਂਹ ਵੰਡਣਗੇ। ਤੋ ਅਰਜ਼ ਕੀਤਾ, ਕਹਿੰਦੇ ਕਿ ਮਹਿਕ ਫੁੱਲਾਂ ਦੀ ਰੋਕਿਆਂ ਰੁਕਦੀ ਨਾ ਤੇ ਭਾਵੇਂ ਕੰਡਿਆਂ ਦੀ ਕੀਤੀ ਵਾੜ ਹੋਵੇ।
ਬੋਲੇ ਸੋ ਨਿਹਾਲ।
ਇੱਕ ਮਿੰਟ, ਇੱਕ ਮਿੰਟ ਭਾਜੀ, ਐਂ ਨੂੰ ਕਰਿਓ ਸਾਰੇ। ਠੀਕ ਹੈ ਜੀ, ਚਲੋ ਜੀ। ਓਏ ਨਿਸ਼ਾਨ, ਆਖੇ ਲੱਗ ਜਾ, ਮੈਂ ਫਿਰ ਇਹੋ ਘਲਾਉਣੀ ਹੂੰ। ਆਹੋ, ਇਹਦੇ ਵਾਲੀ ਨਹੀਂ ਘਲਾਉਣੀ ਅੱਜ। ਆਹ ਲੈ ਲਓ, ਲੈ ਲਓ ਭਾਜੀ।
ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਭਾਈ ਸਿੱਧੇ ਹੋਏ ਰਗ। ਹਾਂਜੀ।
ਪ੍ਰਧਾਨ ਜੀ ਗਲਤੀ ਪਾਈ। ਉਹ ਐਲਾਨ ਕੀਤਾ ਆ, 2.5 ਸਾਲ ਹੋ ਗਏ, ਅਜੇ ਤੱਕ ਉਹਨੂੰ ਚੇਅਰਮੈਨ ਦੀ ਕੁਰਸੀ ਤੇ ਕੋਈ ਜੁਆਇਨਿੰਗ ਲੈਟਰ ਨਹੀਂ ਮਿਲਿਆ। ਤੇ ਇਹ ਵੇਖੋ ਕਿੰਨੀ ਮਾੜੀ ਗੱਲ ਆ। ਉਹ ਨਿਰੀ ਐਸਸੀ ਭਾਈਚਾਰੇ ਦੇ ਨਾਲ ਨਹੀਂ, ਬਾਕੀਆਂ ਦੇ ਨਾਲ ਵੀ ਬਹੁਤ ਕੁਝ ਹੋ ਰਿਹਾ ਵਿਤਕਰਾ।
ਇੱਕ ਮਿੰਟ। ਜਿਹੜੀ ਵਾਰਡ ਕਮੇਟੀ ਤੋਂ ਬਾਅਦ ਸਾਡੇ ਆਈ ਬੂਥ ਕਮੇਟੀ, ਜਿਹੜੀ ਕਿ ਬਹੁਤ ਜ਼ਿਆਦਾ ਜ਼ਰੂਰੀ ਹੈ। ਉਹਦੇ ਵਿੱਚ 21 ਮੈਂਬਰ ਸ਼ਾਮਲ ਹੋਣੇ ਆ, ਇੱਕ ਪ੍ਰਧਾਨ ਹੋਣਾ ਹੈ, ਸੱਤ ਨੌਜਵਾਨ ਹੋਣੇ ਆ, ਸੱਤ ਲੇਡੀਜ਼ ਹੋਣੀਆਂ ਤੇ ਸੱਤ ਆਮ ਜਿਹੜੇ ਸੀਨੀਅਰ ਸਾਡੇ ਉਸ ਬੂਥ ਦੇ ਲੀਡਰ ਨੇ। ਇੱਕ ਸਾਰੇ ਪ੍ਰੋਸੈਸ ਨੂੰ ਕੰਪਲੀਟ ਕੀਤਾ ਜਾ ਸਕੇ, ਥੱਲੇ ਤੱਕ ਪਹੁੰਚਾਇਆ ਜਾ ਸਕੇ। ਮੇਰੇ ਤੋਂ ਵੱਡੇ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਵਿੱਚ ਹਾਜ਼ਰ ਨੇ ਬੱਬੀ ਭਲਵਾਨ ਜੀ, ਤੁਹਾਡੇ ਸਾਡੇ ਕੋਆਰਡੀਨੇਟਰ, ਤੇ ਮੈਨੂੰ ਸਤਿਕਾਰ ਵੱਡਾ ਵੀ, ਕਹਿੰਦੇ ਮੇਰਾ ਨਹੀਂ ਵੱਡਾ ਵੀ, ਮੇਰੇ ਵੱਡੇ ਭਰਾ ਨੇ।
ਚੇਅਰਮੈਨ ਮਾਰਕੀਟ ਕਮੇਟੀ, ਲੇਕਿਨ ਅੱਜ 2.5 ਸਾਲ ਹੋ ਗਏ ਆ ਉਹਨੂੰ ਐਲਾਨ ਕੀਤੇ ਨੂੰ, ਤੇ ਆਹ ਤੀਜਾ ਹਲਕਾ ਇੰਚਾਰਜ ਲੱਗ ਗਿਆ। ਪਹਿਲਾਂ ਲਾਲੀ ਮਜੀਠੀਆ, ਮੁੜ ਕੇ ਜੱਗਾ ਮਜੀਠੀਆ ਤੇ ਹੁਣ ਆਪਣੇ ਕੁਲਬੀਰ ਗਿੱਲ ਜੀ। ਤੇ ਉਹਨੇ ਇੰਨੀ ਮਿਹਨਤ ਕੀਤੀ ਆ, ਮਨਜੀਤ ਸਿੰਘ ਹੋਣੀਂ ਉਹਨਾਂ ਦੇ ਬੈਚ ਦੇ ਨੇ ਲਗਭਗ, ਉਹ ਵੀ 14-15 ਚ ਆਮ ਆਦਮੀ ਪਾਰਟੀ ਨਾਲ ਜੁੜੇ ਸੀ।
ਉਹ ਇੰਨੇ ਵਰਕਰ ਸੀ ਆਮ ਆਦਮੀ ਪਾਰਟੀ ਦੇ, ਉਹਨਾਂ
ਪਾਰਟੀ ਦੀ ਰੀੜ੍ਹ ਦੀ ਹੱਡੀ ਦੇ ਵਰਕਰ ਨੇ, ਸੀਨੀਅਰ ਸਾਡੇ ਲੀਡਰ ਅੱਜ ਆਏ ਨੇ, ਕਿਉਂਕਿ ਆਪਾਂ ਇਹ ਚੁਣਿੰਦਾ ਹੀ ਸੱਦਾ ਦਿੱਤਾ ਸੀ ਤੇ ਜਦੋਂ ਸਾਨੂੰ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਪ੍ਰਤਾਪ ਬਾਜਵਾ ਜੀ, ਸੁਖਜਿੰਦਰ ਸਿੰਘ ਰੰਧਾਵਾ ਜੀ ਨਵਾਂ ਸਮਾਂ ਦੇਣਗੇ, ਕਿਉਂਕਿ ਉਸ ਦਿਨ ਕਹਿ ਕੇ ਗਏ ਸਨ ਕਿ ਤੁਸੀਂ ਜਦੋਂ ਵੀ ਸਾਨੂੰ ਆਵਾਜ਼ ਮਾਰੋ, ਅਸੀਂ ਹਾਜ਼ਰ ਹੋਵਾਂਗੇ। ਕਾਰਨ ਰਿਹਾ ਅੱਜ ਤੁਸੀਂ ਆਮ ਆਦਮੀ ਪਾਰਟੀ ਦਾ ਪੱਲਾ ਛੱਡ ਕੇ ਇੱਕ ਵੱਡੀ ਜ਼ਿੰਮੇਵਾਰੀ ਤੇ ਹੁੰਦਿਆਂ ਹੋਇਆਂ ਕਾਂਗਰਸ ਦਾ ਪੱਲਾ ਫੜਿਆ ਜੀ?
ਪਹਿਲਾਂ ਤਾਂ ਧੰਨਵਾਦ ਤੁਹਾਡਾ ਸਰ, ਮੀਡੀਆ ਵਾਲਿਆਂ ਦਾ। ਤੁਸੀਂ ਜ਼ਮੀਨ ਤੋਂ ਚੁੱਕ ਕੇ ਅਰਸ਼ਾਂ ਤੇ ਬਿਠਾ ਦਿੰਦੇ ਜੇ, ਕਿਉਂਕਿ ਜੇ ਤੁਸੀਂ ਨਾ ਹੋ, ਇਹ ਬੰਦਾ ਮੈਨੂੰ ਨਹੀਂ ਲੱਗਦਾ ਵੀ ਅੱਗੇ ਚਿਹਰਾ ਬਣਾ ਸਕਦਾ, ਨਾ ਕਿਸੇ ਦੇ ਘਰ ਤੱਕ ਜਾਂ ਕਿਸੇ ਦੇ ਕੋਲ ਗੱਲ ਪਹੁੰਚ ਸਕਦੀ ਆ। ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ ਤੇ ਬਾਕੀ ਮੈਂ ਸੱਚਰ ਸਾਹਿਬ ਹੁਣਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਆਪਣੇ ਪਰਿਵਾਰ ਦਾ ਹਿੱਸਾ ਬਣਾਇਆ ਔਰ ਆਮ ਪਾਰਟੀ ਦੀਆਂ ਗਲਤ ਨੀਤੀਆਂ ਕਰਕੇ ਸਾਨੂੰ ਇਹ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਆ। ਉਹ ਤਾਂ ਸਾਨੂੰ ਤਾਂ ਛੱਡਣਾ ਪਿਆ ਕਿ ਉਹ 3 ਸਾਲ ਦੇ ਵਿੱਚ ਕੋਈ ਵੀ ਗਰੰਟੀ, ਜਿੱਦਾਂ ਉਹਨਾਂ ਨੇ 1000 ਰੁਪਈਆ ਲਾ ਲਓ, ਚਾਹੇ ਸਾਡਾ ਕਣਕ ਦਾ ਮੁੱਦਾ ਲਾ ਲਓ, ਚਾਹੇ ਸਾਡੇ ਹੋਰ ਜਿਵੇਂ ਲਾ ਲਓ, ਉਹਨਾਂ ਨੇ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ। ਉਹਨਾਂ ਤੋਂ ਦੁਖੀ ਹੋ ਕੇ ਆਪਾਂ, ਇਹ ਨਹੀਂ ਕਿ ਸਾਡੀ ਕਿਤੇ ਪਹੁੰਚ ਨਹੀਂ ਸੀ, ਅਸੀਂ ਹਰਪਾਲ ਸਿੰਘ ਚੀਮੇ ਨੂੰ ਮਿਲੇ, ਪੀਡੀਓ ਧਾਰੀਵਾਲ, ਸਾਰਿਆਂ ਤੱਕ ਪਹੁੰਚ ਕੀਤੀ ਵੀ ਸਾਡੇ ਸਮਾਜ ਦੀ ਤੁਸੀਂ ਗੱਲ ਰੱਖੋ। ਉਹ ਆਂਹਦੇ ਸਾਡੇ ਵੱਸ ਦੀ ਗੱਲ ਨਹੀਂ ਹੈ, ਜੋ ਕਰਨਾ ਦਿੱਲੀ ਵਾਲਿਆਂ ਕਰਨਾ। ਤੇ ਮੈਂ ਕਿਹਾ ਤੁਸੀਂ ਲੋਕ ਜੇ ਮਤਲਬ ਕਿਸੇ ਦੇ ਥੱਲੇ ਲੱਗ ਕੇ ਕੰਮ ਕਰਨ ਵਾਲੇ, ਸਰਕਾਰ ਤੇ ਦਿੱਲੀ ਵਾਲੇ ਚਲਾਉਣ ਡਏ, ਸਾਡੇ ਕੋਲ ਇਹੋ ਜਿਹੇ ਕੰਮ ਨਹੀਂ ਹੁੰਦੇ। ਫਿਰ ਸਾਨੂੰ ਸੱਚਰ ਸਾਹਿਬ ਹੁਣਾਂ ਨਾਲ ਸਾਡੀ ਮੁਲਾਕਾਤ ਹੋਈ। ਸੱਚਰ ਸਾਹਿਬ ਹੁਣਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਸਾਡੀ ਆਉਣ ਵਾਲੀ ਕਾਂਗਰਸ ਸਰਕਾਰ ਦੇ ਵਿੱਚ ਅਸੀਂ ਪਹਿਲ ਆਧਾਰ ਤੇ ਸ਼ਡਿਊਲ ਕਾਸਟ ਦੇ ਪਹਿਲ ਆਧਾਰ ਤੇ ਅਸੀਂ ਕੰਮ, ਤੁਹਾਡੀਆਂ ਮੰਗਾਂ ਜਿਹੜੀਆਂ ਅਸੀਂ ਰੱਖਾਂਗੇ। ਅੱਗੇ ਵੀ ਅਸੀਂ ਕਰਦੇ ਰਹੇ ਹਾਂ ਤੇ ਅੱਗੇ ਹੁਣ ਫਿਰ ਅਸੀਂ ਨਾਲ ਆ।
ਹਾਂਜੀ ਸਰ, ਕੀ ਕਹਿਣਾ ਚਾਹੋਗੇ? ਅੱਜ ਸੱਚਰ ਸਾਹਿਬ ਵੱਲੋਂ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ ਤੇ ਜਿੱਥੇ ਇੱਕ ਬਹੁਤ ਵੱਡਾ ਬਲ ਵੀ ਮਿਲਿਆ ਕਿ ਆਮ ਆਦਮੀ ਪਾਰਟੀ ਛੱਡ ਕੇ ਜਿਹੜੇ ਉੱਥੋਂ ਦੇ ਬਲਾਕ ਪ੍ਰਧਾਨ ਸੀਗੇ, ਉਹ ਅੱਜ ਕਾਂਗਰਸ ਦਾ ਪੱਲਾ ਫੜਿਆ ਜੀ ਉਹਨਾਂ ਨੇ।
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸੱਚਰ ਸਾਹਿਬ ਦਾ, ਉਹਨਾਂ ਦੀ ਸਮੁੱਚੀ ਟੀਮ ਦਾ, ਬਲਾਕ ਪ੍ਰਧਾਨ, ਵਾਰਡ ਪ੍ਰਧਾਨ ਔਰ ਸਾਰੇ ਪਿੰਡ ਵਾਸੀਆਂ ਦਾ, ਜਿਨ੍ਹਾਂ ਨੇ ਅੱਜ ਬਲਬੀਰ ਸਿੰਘ ਬੱਬੀ ਨੂੰ ਤੇ ਇੱਕ ਆਪਣਾ ਲੱਕੀ ਜੀ ਨੂੰ ਇੱਥੇ ਬੁਲਾ ਕੇ ਮੁੰਡਿਆਂ ਦੇ ਰੂਬਰੂ ਕਰਾਇਆ, ਜਿਹੜੇ ਨੌਜਵਾਨ ਕਾਂਗਰਸ ਪਾਰਟੀ ਦਾ ਝੰਡਾ ਚੁੱਕਦੇ ਆ ਔਰ ਦੁੱਖ ਵੇਲੇ ਤਗੜੇ ਹੋ ਕੇ ਸਾਥ ਦਿੰਦੇ ਆ। ਉਹਨਾਂ ਵਰਕਰਾਂ ਨੂੰ ਜਿਹੜੇ ਹਿੰਮਤੀ ਨੇ, ਅੱਜ ਇਸ ਇਕੱਠਾ ਕਰਕੇ ਇਹ ਦੱਸਿਆ ਕਿ ਪਾਰਟੀ ਹਮੇਸ਼ਾ ਉਹਨਾਂ ਦੇ ਨਾਲ ਸੀ, ਅੱਜ ਵੀ ਨਾਲ।
ਸਰਕਾਰ ਨੇ ਔਰ ਰਾਜਾ ਅਮਰਿੰਦਰ ਸਿੰਘ ਹੋਣਾਂ ਨੇ ਜਿਹੜੀ ਨੀਤੀਆਂ ਬਣਾਈਆਂ ਹੁਣ ਸਾਡੇ ਰਾਹੁਲ ਗਾਂਧੀ ਜੀ ਨੇ ਕਿ ਹਰ ਜਿਹੜਾ ਵਰਕਰ ਆ, ਉਹਦੀ ਇੱਕ ਪਛਾਣ ਹੋਣੀ ਚਾਹੀਦੀ ਹੈ ਪਿੰਡ ਲੈਵਲ ਤੇ, ਵਾਰਡ ਲੈਵਲ ਦੇ ਉੱਤੇ। ਔਰ ਜਿਹੜੇ ਫਾਰਮ ਭਰੇ ਜਾਣੇ ਆ, ਇਹ ਫਾਰਮ ਚੰਡੀਗੜ੍ਹ ਔਰ ਚੰਡੀਗੜ੍ਹੋਂ ਦਿੱਲੀ ਜਾਣੇ ਆ। ਕਿਸੇ ਵੀ ਬੰਦੇ ਨੂੰ ਕਿਸੇ ਵੇਲੇ ਵੀ ਉੱਤੋਂ ਫੋਨ ਆ ਸਕਦਾ, ਦਿੱਲੀਓਂ, ਚੰਡੀਗੜ੍ਹੋਂ ਆ ਸਕਦਾ, ਤਾਂ ਕਿ ਉਹਦੀ ਪਛਾਣ ਯਕੀਨੀ ਬਣਾਈ ਸਕੇ ਕਿ ਇਹ ਫਰਜ਼ੀ ਨਹੀਂ ਆ, ਇਹ ਸਹੀ ਤੇ ਮੌਜੂਦਾ ਹਾਲਾਤ ਦੇ ਵਿੱਚ ਬਣ ਕੇ ਆਏ ਨੇ। ਔਰ ਜਿੱਥੇ ਸੱਚਰ ਸਾਹਿਬ ਦਾ ਇੰਨਾ ਪੁਰਾਣਾ ਤਜਰਬਾ, ਇਹਨਾਂ ਦੇ ਚਾਚਾ ਜੀ ਦਾ ਤਜਰਬਾ, ਜਿਹੜੇ ਕਿ 2022 ਚ ਇਲੈਕਸ਼ਨ ਜਿੱਤੇ ਸੀ ਔਰ 2002 ਚ ਇਲੈਕਸ਼ਨ ਜਿੱਤੇ ਸੀ, ਉਸ ਤੋਂ ਬਾਅਦ ਉਹਨਾਂ ਤੋਂ ਬਾਅਦ ਕੋਈ ਵੀ ਇੱਥੇ ਕੈਂਡੀਡੇਟ ਵਾਲਾ ਕਾਂਗਰਸ ਪਾਰਟੀ ਦਾ ਤਗੜਾ ਨਹੀਂ ਆਇਆ। ਹੁਣ ਫਿਰ ਸੱਚਰ ਸਾਹਿਬ ਨੂੰ ਜਿਹੜਾ ਮੌਕਾ ਪਾਰਟੀ ਦੇ ਰਹੀ ਆ, ਤਗੜੇ ਹੋ ਕੇ ਮੈਨੂੰ ਪਤਾ ਕਿ ਇਹ ਸਾਰੇ ਹੀ ਸੱਚਰ ਦਾ ਸਾਥ ਦੇਣਗੇ ਔਰ ਜਿਹੜੀਆਂ ਨੀਤੀਆਂ ਕਾਂਗਰਸ ਪਾਰਟੀ ਦੀਆਂ ਦੂਸਰੇ ਵਾਰਡ ਲੈਵਲ ਦੀਆਂ, ਇਹਨੂੰ ਹਰ ਘਰ ਤੱਕ ਪਹੁੰਚਾਇਆ ਜਾਏਗਾ। ਸਾਡੀਆਂ ਛੋਟੀਆਂ ਭੈਣਾਂ ਵੀ ਹੋਣੀਆਂ, ਧੀਆਂ ਵੀ ਆ, ਜਿਨ੍ਹਾਂ ਨੂੰ ਮੈਂਬਰ ਬਣਾਇਆ ਜਾਏਗਾ।
ਸਰ, ਅੱਜ ਤੁਹਾਨੂੰ ਕੋਆਰਡੀਨੇਟਰ ਲਾਇਆ ਗਿਆ ਸੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਕੋਆਰਡੀਨੇਟਰ ਜਿਹੜਾ ਲੱਗਾ ਨਾ ਹੁਣ, ਹਾਂਜੀ। ਮੈਂ ਅੱਜ ਤੋਂ 50 ਸਾਲ ਪਹਿਲਾਂ ਇਹੋ ਹੀ ਕੰਮ ਕਰਦਾ ਜਿਹੜਾ ਅੱਜ ਕਰਾਇਆ ਜਾ ਰਿਹਾ। ਹਾਂਜੀ। ਪਹਿਲਾਂ ਵੀ ਕੋਆਰਡੀਨੇਟਰ ਹੁੰਦਾ ਜਿਹੜਾ ਮੁਹੱਲੇ ਦਾ ਪ੍ਰਧਾਨ ਤਗੜਾ ਹੁੰਦਾ ਸੀ ਜਾਂ ਵਾਰਡ ਦਾ ਹੁੰਦਾ ਸੀ ਤੇ ਸੇਵਾ ਕਰਦਾ ਸੀ ਲੋਕਾਂ ਦੀ। ਇਹੋ ਹੀ ਨੀਤੀ ਉਹਨਾਂ ਦੁਬਾਰਾ ਅਪਣਾਈ ਹੈ। ਇਹ ਭੁੱਲ ਗਏ ਸੀ ਹੋਰ, ਇਹਨਾਂ ਦਾ ਖਿਆਲਾਤ ਹੋਰ ਹੋ ਗਏ ਸੀ, ਕਿਉਂਕਿ ਜਿਹੜੀ ਪਾਰਟੀ ਨਾ ਵਰਕਰਾਂ ਸਾਥ ਛੱਡ ਦਿੰਦੀ ਹੈ, ਉਹ ਫਿਰ ਖਤਮ ਹੋ ਜਾਂਦੀ ਹੈ। ਸੋ ਇਹ ਨੀਤੀਆਂ ਜਿਹੜੀ ਅਪਣਾਈਆਂ ਨੇ, ਇਹ ਰਾਹੁਲ ਗਾਂਧੀ ਦੀਆਂ, ਜਿਹੜਾ ਜ਼ਮੀਨੀ ਲੈਵਲ ਤੇ ਇਹ ਸਾਰਿਆਂ ਨੂੰ ਇਕੱਠਿਆ ਕਰਨ ਦਾ, ਤਾਂ ਕਿ ਪਛਾਣ ਤਾਂ ਹੋ ਸਕਦੀ ਬੰਦੇ ਦੀ ਜੇ ਉਹਦੀ ਕੋਈ ਡੰਡੀ ਹੋਵੇ। ਉਹਦੀ ਪਛਾਣ ਕਿੱਦਾਂ ਹੋ ਸਕਦੀ ਜਿਹਨੂੰ ਚੱਲ ਆਹ ਪਿੰਡ 'ਚ ਅਸੀਂ ਇੰਨੇ ਸਾਰੇ ਖਲੋਤੇ ਆ, ਕਿਸੇ ਨੂੰ ਕੀ ਪਤਾ ਬੱਬੀ ਭਲਵਾਨ ਕੌਣ ਆ? ਤੇ ਜੇ ਮੇਰੀ ਕੋਈ ਪਛਾਣ ਹੋਏਗੀ, ਮੇਰੀ ਕੋਈ ਨੀਤੀ ਹੋਏਗੀ, ਮੇਰਾ ਕਿਤੇ ਰਾਸ਼ਨ ਕਾਰਡ ਹੀ ਬਣਿਆ ਹੋਏਗਾ, ਤਾਂ ਲੋਕੀ ਕਹਿਣਗੇ ਯਾਰ ਇਹ ਬੱਬੀ ਭਲਵਾਨ। ਸੋ ਹੁਣ ਜਿਹੜੀਆਂ ਨੀਤੀਆਂ ਨਾ ਪਾਰਟੀ ਦੀਆਂ, ਇਹ ਪਾਰਟੀ ਨੂੰ ਵਾਹਿਗੁਰੂ ਦੀ ਕਿਰਪਾ ਚੜ੍ਹਦੀ ਕਲਾ 'ਚ ਲੈ ਕੇ ਜਾਣਗੇ। ਅੱਜ ਮੇਰਾ ਛੋਟਾ ਭਰਾ ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਛੱਡ ਕੇ ਕਾਂਗਰਸ 'ਚ ਕਿਉਂ ਆਇਆ? ਕਿਉਂਕਿ ਉਹਨਾਂ ਜਿਹੜੇ ਵਾਅਦੇ ਕੀਤੇ ਸੀ, ਉਹ ਲਾਗੂ ਨਹੀਂ ਕੀਤੇ। ਉਹਨਾਂ ਇੱਕ ਵੀ ਵਾਅਦਾ ਜਿਹੜਾ ਲਾਗੂ ਨਾ ਕਰਕੇ ਲੋਕਾਂ ਦੇ ਮਨ 'ਚ ਫਿਰ ਨਫ਼ਰਤ ਕੀਤੀ। ਲੋਕਾਂ ਨੇ ਐਡਾ
ਗਈ ਸੀਗੀ ਤੇ ਅੱਜ ਕੁਝ ਆਮ ਆਦਮੀ ਪਾਰਟੀ ਨੂੰ ਛੱਡ ਕੇ ਕੁਝ ਲੋਕ ਜਿਹੜੇ ਨੇ ਉਹ ਕਾਂਗਰਸ ਵਿੱਚ ਸ਼ਾਮਲ ਹੋਏ, ਕੀ ਕਹਿਣਾ ਚਾਹੋਗੇ?
ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਤੇ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਵੱਲੋਂ ਸਾਡੇ ਸਾਰੇ ਪੰਜਾਬ ਦੇ 117 ਵਿਧਾਨ ਸਭਾ ਹਲਕਿਆਂ ਦੇ ਵਿੱਚ ਕੋਆਰਡੀਨੇਟਰ ਤੇ ਅਬਜ਼ਰਵਰ ਨਿਯੁਕਤ ਕੀਤੇ ਗਏ ਨੇ, ਜਿਸ ਦੇ ਤਹਿਤ ਵਿਧਾਨ ਸਭਾ ਹਲਕਾ ਮਜੀਠਾ ਲਈ ਸਾਡੀ ਪਾਰਟੀ ਦੇ ਬਹੁਤ ਹੀ ਸੀਨੀਅਰ ਲੀਡਰ ਬੱਬੀ ਭਲਵਾਨ ਜੀ, ਇਹਨਾਂ ਨੂੰ ਵਿਧਾਨ ਸਭਾ ਹਲਕਾ ਮਜੀਠਾ ਦਾ ਕੋਆਰਡੀਨੇਟਰ ਨਿਯੁਕਤ ਕੀਤਾ ਗਿਆ ਸੀ ਤੇ ਨਾਲ ਹੀ ਸਰਦਾਰ ਰਾਜ ਕਮਲਪ੍ਰੀਤ ਸਿੰਘ ਲੱਕੀ ਜੀ ਨੂੰ ਸਾਡੇ ਵਿਧਾਨ ਸਭਾ ਹਲਕਾ ਮਜੀਠਾ ਦਾ ਅਬਜ਼ਰਵਰ ਨਿਯੁਕਤ ਕੀਤਾ ਗਿਆ ਸੀ। ਜੋ ਪਾਰਟੀ ਦੇ ਹੁਕਮ ਆਏ ਸਨ, ਅੱਜ ਅਸੀਂ ਇਹਨਾਂ ਦੋਵਾਂ ਹੀ ਆਗੂਆਂ ਦੀ ਆਪਣੇ ਵਿਧਾਨ ਸਭਾ ਹਲਕਾ ਮਜੀਠਾ ਦੇ ਬਲਾਕ ਪ੍ਰਧਾਨ, ਪਾਰਟੀ ਦੇ ਅਹੁਦੇਦਾਰ ਤੇ ਸੀਨੀਅਰ ਲੀਡਰਸ਼ਿਪ ਦੇ ਨਾਲ ਉਹਨਾਂ ਦੀ ਇਹ ਪਲੇਠੀ ਮੀਟਿੰਗ ਇੱਥੇ ਪਿੰਡ ਕੱਥੂ ਨੰਗਲ ਦੇ ਵਿੱਚ ਉਸ ਸੰਬੰਧ ਵਿੱਚ ਕਰਵਾਈ ਸੀ, ਤਾਂ ਜੋ ਜੋ ਪਾਰਟੀ ਦਾ ਆਦੇਸ਼, ਪਾਰਟੀ ਦੇ ਹੁਕਮ ਸਨ, ਉਹਨਾਂ ਨੂੰ ਪਿੰਡ ਪੱਧਰ ਤੱਕ ਪਹੁੰਚਾਇਆ ਜਾ ਸਕਦਾ, ਜਿਸ ਵਿੱਚ ਬੂਥ ਕਮੇਟੀਆਂ, ਬਲਾਕ ਕਮੇਟੀਆਂ, ਮੰਡਲ ਕਮੇਟੀਆਂ, ਸਾਰੀਆਂ ਜਿਹੜੀਆਂ 21 ਮੈਂਬਰੀ ਕਮੇਟੀਆਂ ਨੇ, ਉਹ ਜਲਦ ਤੋਂ ਜਲਦ ਬਣਾ ਕੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਦਫ਼ਤਰ ਚੰਡੀਗੜ੍ਹ ਪਹੁੰਚਾਈਆਂ ਜਾਣੀਆਂ ਨੇ। ਉਹਦੇ ਸਬੰਧ ਵਿੱਚ ਸਾਰਿਆਂ ਨੂੰ ਹੀ ਅੱਜ ਜਾਗਰੂਕ ਕਰਕੇ ਉਹਨਾਂ ਨੂੰ ਲਿਸਟਾਂ ਦਿੱਤੀਆਂ ਨੇ, ਪ੍ਰੋਫਾਰਮੇ ਦਿੱਤੇ ਨੇ ਕਿ ਕਿਵੇਂ ਜਿਹੜੀਆਂ ਇਹ ਲਿਸਟਾਂ ਜਿਹੜੀਆਂ ਨੇ ਇਹ ਬਣਾਉਣੀਆਂ। ਉਹਦੇ ਸਬੰਧ ਵਿੱਚ ਇਹ ਜਿਹੜੀ ਹੈ ਉਹ ਮੀਟਿੰਗ ਕੀਤੀ ਗਈ ਸੀ ਤੇ ਨਾਲ ਹੀ ਇਸ ਮੀਟਿੰਗ ਦੇ ਦੌਰਾਨ ਹੀ ਇਸ ਹਲਕੇ ਦੇ ਸਾਡੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਸਰਦਾਰ ਮਨਜੀਤ ਸਿੰਘ ਅਬਦਾਲ, ਉਹ ਆਪਣੀ ਸਾਰੀ ਟੀਮ ਦੇ ਨਾਲ, ਸਾਥੀਆਂ ਦੇ ਨਾਲ ਆਮ ਆਦਮੀ ਪਾਰਟੀ ਦੀਆਂ ਲੋਕ ਮਾਰੂ ਨੀਤੀਆਂ ਤੋਂ ਤੰਗ ਹੋ ਕੇ, ਉਹਨਾਂ ਦੇ ਝੂਠੇ ਵਾਅਦਿਆਂ ਤੋਂ ਤੰਗ ਹੋ ਕੇ ਉਹਨਾਂ ਨੇ ਆਪਣੀ ਪਾਰਟੀ ਨੂੰ ਅਲਵਿਦਾ ਕਹਿ ਕੇ ਤੇ ਕਾਂਗਰਸ ਪਾਰਟੀ ਦੀ ਨੀਤੀਆਂ ਨਾਲ ਸਹਿਮਤ ਹੁੰਦੇ ਹੋਏ ਅੱਜ ਕਾਂਗਰਸ ਪਾਰਟੀ ਵਿੱਚ ਸ਼ਮੂਲੀਅਤ ਕੀਤੀ।
ਜੀ, ਹੋਰ ਇੱਕ ਵੱਡੀ ਜ਼ਿੰਮੇਵਾਰੀ ਜਿਹੜੀ ਆ ਪਾਰਟੀ ਹਾਈ ਕਮਾਂਡ ਵੱਲੋਂ ਦਿੱਤੀ ਗਈ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ 2027 ਦੀਆਂ ਚੋਣਾਂ ਦੇ ਵਿੱਚ ਆਪ ਜੀ ਨੂੰ ਇੱਥੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾ ਰਿਹਾ, ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੇ ਹਾਲਾਤ ਨੇ? ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਆ ਇੱਥੇ ਅਕਾਲੀ ਦਲ ਰਾਜ ਕਰਦਾ ਆ ਰਿਹਾ ਜੀ।
ਅਕਾਲੀ ਦਲ ਰਾਜ ਇੱਥੇ ਕਰਦਾ ਆ ਰਿਹਾ ਸੀ। ਉਸ ਤੋਂ ਪਹਿਲਾਂ ਮੇਰੇ ਸਤਿਕਾਰਯੋਗ ਚਾਚਾ ਜੀ ਸਰਦਾਰ ਸੁਰਿੰਦਰ ਸਿੰਘ ਕੱਥੂ ਨੰਗਲ 2002 ਦੀਆਂ ਚੋਣਾਂ ਦੇ ਵਿੱਚ ਜਿੱਤੇ ਸਨ। 2007 ਤੱਕ ਅਸੀਂ ਇੱਥੇ ਵਿਧਾਇਕ ਰਹੇ। ਮੈਂ ਜ਼ਿਲ੍ਹਾ ਪ੍ਰੀਸ਼ਦ ਦਾ ਵਾਈਸ ਚੇਅਰਮੈਨ ਵੀ ਰਿਹਾ। ਪਰੰਤੂ ਕਿਸੇ ਕਾਰਨਾਂ ਦੇ ਕਾਰਨ ਸਾਡੇ ਰਾਜਸੀ ਵਿਰੋਧੀਆਂ ਨੇ ਕੁਝ ਕੋਝੀ ਚਾਲ ਕਰਕੇ ਸਾਡੇ ਤੇ ਕੇਸ ਰਜਿਸਟਰ ਕਰਵਾਇਆ ਸੀ। ਉਹਦੇ ਕਾਰਨ ਸਰਦਾਰ ਸੁਰਿੰਦਰ ਸਿੰਘ ਕੱਥੂ ਨੰਗਲ ਦੇ ਪਰਿਵਾਰ ਨੂੰ ਟਿਕਟ ਨਾ ਮਿਲ ਸਕੀ। ਜਿਹੜੀ ਉਹ ਕਾਂਗਰਸ ਪਾਰਟੀ ਦੀ ਟਿਕਟ ਸੀ, ਉਹ ਕਿਸੇ ਹੋਰਨਾਂ ਨੂੰ ਦੇ ਦਿੱਤੀ ਗਈ, ਜਿਹੜੇ ਕਾਂਗਰਸ ਪਾਰਟੀ ਨੂੰ ਅੱਜ ਉਹ ਸਾਰੇ ਅਲਵਿਦਾ ਕਹਿ ਕੇ ਤੇ ਹੋਰਨਾਂ ਪਾਰਟੀਆਂ ਵਿੱਚ ਸ਼ਮੂਲੀਅਤ ਕਰ ਗਏ ਨੇ। ਇਸ ਕਰਕੇ ਕਾਂਗਰਸ ਪਾਰਟੀ ਇੱਥੋਂ ਨਹੀਂ ਹਰੀ। ਕਾਂਗਰਸ ਪਾਰਟੀ ਜਿਹੜੀ ਸੀਗੀ, ਉਹ ਅੱਜ ਵੀ ਉਹਦਾ ਝੰਡਾ ਬੁਲੰਦ ਹੈ, ਲੇਕਿਨ ਸਾਡੇ ਕਮਜ਼ੋਰ ਆਗੂਆਂ ਦੇ ਕਰਕੇ ਇੱਥੋਂ ਸਾਨੂੰ ਹਾਰ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਔਰ ਅਸੀਂ ਹੁਣ ਤਗੜੇ ਹੋ ਕੇ, ਸਾਰੇ ਜਾਣੇ ਇਕਮੁੱਠ ਹੋ ਕੇ ਐਤਕੀ 2027 ਦੀਆਂ ਚੋਣਾਂ ਦੇ ਵਿੱਚ ਇੱਥੋਂ ਜਿੱਤ ਦਾ ਕਾਂਗਰਸ ਪਾਰਟੀ ਦਾ ਝੰਡਾ ਗੱਡਾਂਗੇ।
ਠੀਕ। ਤੇ ਕੀ ਉਮੀਦ ਰੱਖਦੇ, ਕਿਉਂਕਿ ਜਿਹੜੇ ਵਰਕਰ ਨੇ ਉਹ ਕਾਂਗਰਸ ਪਾਰਟੀ ਦੇ, ਉਹ ਕਾਫੀ ਨਿਰਾਸ਼ ਜਿਹੜੇ ਨੇ ਦਿਖਾਈ ਦਿੰਦੇ ਨੇ, ਕਿਉਂਕਿ ਪਿਛਲੇ ਜਿਹੜੇ ਲੀਡਰ ਜਾਂ ਜਿਹੜੇ ਚੋਣ ਮੈਦਾਨ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਉਮੀਦਵਾਰ ਉਤਾਰੇ ਗਏ ਸੀਗੇ, ਉਹ ਨਾ ਤੇ ਇਹਨਾਂ ਦੇ ਨਾਲ ਖੜੋ ਸਕੇ ਮਾੜੇ ਸਮੇਂ ਦੇ ਵਿੱਚ, ਤੇ ਅੱਜ ਜਿਹੜੇ ਨੇ ਉਹ ਲੋਕ ਦਹਿਸ਼ਤ ਦੇ ਸਾਏ ਥੱਲੇ ਜੀ ਰਹੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਕੋਈ ਦਹਿਸ਼ਤ ਨਹੀਂ। ਚਾਹੇ ਉਹਨਾਂ ਨੇ ਕਾਂਗਰਸ ਪਾਰਟੀ ਦੇ ਵਰਕਰਾਂ ਦੀ ਬਾਂਹ ਨਹੀਂ ਫੜੀ ਜਿਨ੍ਹਾਂ ਨੇ ਚੋਣ ਲੜੀ ਸੀ, ਪਰ ਕਿਉਂਕਿ ਮੈਨੂੰ ਪਾਰਟੀ ਨੇ ਪਿਛਲੇ 7 ਸਾਲ ਜ਼ਿਲ੍ਹਾ ਕਾਂਗਰਸ ਕਮੇਟੀ ਦਿਹਾਤੀ ਦਾ ਪ੍ਰਧਾਨ ਬਣਾ ਕੇ ਰੱਖਿਆ ਸੀ। ਮੈਂ ਪ੍ਰਧਾਨ ਹੋਣ ਦੇ ਨਾਤੇ ਤੇ ਖਾਸ ਤੌਰ ਤੇ ਜਿਹੜੀ ਸਾਡੀ ਮਾਝੇ ਦੀ ਸੀਨੀਅਰ ਲੀਡਰਸ਼ਿਪ ਹੈ, ਜਿਹਦੇ ਵਿੱਚ ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ, ਸਰਦਾਰ ਤ੍ਰਿਪਤ ਰਜਿੰਦਰ ਸਿੰਘ ਜੀ ਬਾਜਵਾ, ਸਰਦਾਰ ਸੁਖਵਿੰਦਰ ਸਿੰਘ ਜੀ ਸਰਕਾਰੀਆ, ਇਹ ਸਾਰੀ ਲੀਡਰਸ਼ਿਪ, ਇਹਨਾਂ ਦੇ ਨਾਲ ਮੈਂ ਜੋ ਵੀ ਸਾਡੇ ਹਲਕੇ ਦੇ ਕੰਮ ਹੁੰਦੇ ਸਨ, ਮੈਂ ਉਹਨਾਂ ਦੇ ਕੋਲੋਂ ਜਾ ਕੇ ਕੰਮ ਵੀ ਕਰਾਉਂਦਾ ਰਿਹਾ। ਜੇ ਕਿਸੇ ਦੀ ਮੁਲਾਜ਼ਮ ਦੀ ਬਦਲੀ ਹੋਣੀ, ਉਹ ਪਿੰਡਾਂ ਦੇ ਵਿਕਾਸ ਦੇ ਕੰਮ, ਗ੍ਰਾਂਟਾਂ, ਜਿਸ ਜਗ੍ਹਾ ਤੇ ਖਲੋਤੇ ਆ, ਮੈਂ ਇੱਕ ਦਿਨ ਦੇ ਵਿੱਚ ਇੱਥੇ 8-8 ਕਰੋੜ ਰੁਪਈਏ ਦੀਆਂ ਗ੍ਰਾਂਟਾਂ ਪੰਜਾਬ ਸਰਕਾਰ ਕੋਲੋਂ ਲਿਆ ਕੇ ਤੇ ਪਿੰਡਾਂ ਵਿੱਚ ਦਿੰਦਾ ਰਿਹਾ। ਸਾਡਾ ਵਰਕਰ ਕੋਈ ਨਾਰਾਜ਼ ਨਹੀਂ, ਸਾਰੇ ਵਰਕਰ ਜਿਹੜੇ ਨੇ ਹੌਸਲੇ ਬੁਲੰਦ ਨੇ। ਅਸੀਂ ਤਗੜੇ ਹੋ ਕੇ, ਆ ਸਾਡੇ ਸਾਰੇ ਹੀ ਆ ਬਲਾਕ ਪ੍ਰਧਾਨ ਨੇ, ਆ ਨਵਦੀਪ ਜੀ ਨੇ, ਸੋਨਾ ਜੀ, ਨਵਤੇਜ ਸਿੰਘ ਜੀ, ਸਤਨਾਮ ਸਿੰਘ ਕਾਜੀਕੋਟ ਜੀ, ਪਾਰਟੀ ਦੇ ਅਹੁਦੇਦਾਰ ਸਾਰੇ ਹੀ। ਅੱਜ ਇੱਕ ਸਾਨੂੰ ਨਵਾਂ ਹੋਰ ਬੱਬਰ ਸ਼ੇਰ ਮਿਲਿਆ ਹੈ, ਇਹ ਮਨਜੀਤ ਸਿੰਘ ਅਬਦਾਲ। ਸਾਰੀ ਸਾਡੀ ਸਮੁੱਚੀ ਟੀਮ ਜਿਹੜੀ ਆ, ਅਸੀਂ ਦਿਨ ਰਾਤ ਮਿਹਨਤ ਕਰ ਰਹੇ ਹਾਂ ਔਰ 27 ਦੇ ਵਿੱਚ ਵੱਡਾ ਉਲਟਫੇਰ ਕਰਕੇ ਵਿਧਾਨ ਸਭਾ ਦੀਆਂ ਪੌੜੀਆਂ ਮਜੀਠੇ ਵਿੱਚੋਂ ਵੀ ਕਾਂਗਰਸ ਦਾ ਆਗੂ ਇੱਥੋਂ ਚੜ੍ਹੇਗਾ।